ਜਿਸਲੇ ਦੇਖੋ ਨਾ ਬਸ ਖਲੇਰਾ ਹੀ ਪਾ ਛੱਡਦਾ, ਚੁੱਕਣਾ ਹੀ ਨਹੀਂ ਕੋਈ ਚੀਜ਼। ਕਿੱਥੇ ਜਾਂਦੇ ਬਹਿੰਦਾ ਕਿਸ ਤਰ੍ਹਾਂ ਹੀ ਸਾਰੇ ਸੋਫੇ ਦੇ ਕੱਪੜੇ ਕਵਰ ਇਕੱਠੇ ਕਰ ਦਿੰਦਾ।
ਮੰਮੀ,
ਹਾਂਜੀ, ਦੱਸ ਸਾਹਿਲ।
ਉਹ ਮੇਰੇ ਨਾ ਯਾਰ ਦੋਸਤ ਆਉਣ ਲੱਗਿਆ ਘਰ, ਤੇ ਕੁਝ ਖਾਣ ਪੀਣ ਨੂੰ ਬਣਾ ਦਿਓ ਵਧੀਆ ਜਿਹਾ।
ਅੱਛਾ, ਫੇਰ? ਬਣਾ ਦੇਣੀ।
ਜਲਦੀ ਬਣਾ ਦਿਓ, ਹੁਣ ਆਉਣ ਹੀ ਲੱਗੇ ਰਸਤੇ 'ਚ ਹੀ ਆ।
ਬਣਾ ਦੇਣੀ। ਤਾਂ ਤੂੰ ਹੁਣ ਕਰਨਾ ਪਿਆ ਵਾ? ਥੋੜਾ ਟਾਈਮ ਲੈ ਕੇ ਆਣਾ ਸੀ।
ਤੇ ਹੁਣ ਮੈਨੂੰ ਜਦੋਂ ਉਹਨਾਂ ਦਾ ਫੋਨ ਆਇਆ ਉਦੋਂ ਮੈਂ ਤੁਹਾਨੂੰ ਕਹਿਣਾ ਸੀ।
ਤੇ ਮਿੰਟੋ ਮਿੰਟੀ ਥੋੜੀ ਬਣ ਜਾਏਗਾ, ਬਣ ਬਣਾਉਣ ਨੂੰ ਟਾਈਮ ਤੇ ਲੱਗਦਾ ਹੀ ਨਾ ਬੇਟਾ।
ਚਲੋ ਕੋਸ਼ਿਸ਼ ਤੇ ਕਰੋ, ਛੇਤੀ ਬਣਾ ਦਿਓ ਹੁਣ।
ਕੋਸ਼ਿਸ਼ ਆ, ਬਣਾ ਦੇਣੀ, ਬਣਾ ਦੇਣੀ।
ਹੁਣ ਬਾਕੀ ਸਾਰੇ ਕੰਮ ਛੱਡ ਕੇ ਨਾ ਪਹਿਲਾਂ ਉਧਰ ਹੋ ਜਿਓ, ਇਹ ਨਾ ਹੋਵੇ ਤੁਸੀਂ ਕਿਸੇ ਹੋਰ ਕੰਮਾਂ 'ਚ ਲੱਗੇ ਰਹੋ।
ਹੋ ਜਾਣੀ, ਹੋ ਜਾਣੀ। ਅੱਛਾ, ਬਣਾ ਦੇਣੀ।
ਇੱਧਰ ਭੈਣ ਜੀ।
ਆਇਓ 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 ਜਸਵੀਰ ਭੈਣ ਜੀ, ਆਇਓ।
ਹੋਰ ਸੁਣਾਓ, ਕੀ ਹਾਲ ਚਾਲ ਜੇ?
ਠੀਕ ਹੈ, ਤੁਸੀਂ ਸੁਣਾਓ, ਠੀਕ ਹੋ?
ਬਸ ਬਸ, ਲੱਗੇ ਜੇ ਕੰਮ ਕਾਰ?
ਹਾਂ ਹਾਂ, ਬਸ ਉਹੀ ਹੈ।
ਤਾਦੀ ਮੈਂ ਤੁਹਾਨੂੰ ਕੰਨੀ ਆ ਕਿ ਮੁੰਡੇ ਆਪਣੇ ਦਾ ਵਿਆਹ ਕਰ ਦੋ। ਹੈ ਵਿਆਹ ਤੁਸੀਂ ਕਰਦੇ ਨਹੀਂ ਨਾ, ਸਾਨੂੰ ਤੁਸੀਂ ਵਿਆਹ ਵਿਖਾਉਂਦੇ ਜੇ, ਲੱਗਦਾ ਅੰਦਰ ਖਾਤਾ ਹੀ ਕਰ ਲੈਣਾ ਵਿਆਹ।
ਆਇਓ ਯਾਰ, ਦਿਖਾਵਾਂਗੇ। ਨਹੀਂ ਨਹੀਂ, ਇਹੋ ਜਿਹੀ ਕਿਹੜੀ ਗੱਲ ਹੈ, ਬੈਠੋ ਬੈਠੋ, ਪਾਣੀ ਲਿਆਵਾਂ?
ਨਹੀਂ ਨਹੀਂ, ਪਾਣੀ ਕੁਝ ਨਹੀਂ, ਮੈਂ ਬਹਿ ਜਾਓ।
ਪਾਣੀ। ਹਾਂ, ਅੱਛਾ।
ਮੈਂ ਕਿਹਾ ਕੰਮ ਤਾਂ ਤੁਹਾਡੇ ਕੋਲ ਹੁੰਦਾ ਨਹੀਂ ਹੈਗਾ, ਤੁਸੀਂ ਐਵੇਂ ਹੀ ਲੱਗੇ ਰਹਿੰਦੇ ਜੇ ਕੰਮ ਕਰਨ।
ਨਹੀਂ, ਫਿਰ ਕਰਨਾ ਕਰ ਕੋਈ ਗੱਲ ਨਹੀਂ, ਫਿਰ ਕਰਨਾ ਤੇ ਪੈਂਦਾ ਥੋੜਾ ਬਹੁਤਾ, ਸਰੀਰ ਚੱਲਦਾ ਰਹੇ ਤੇ ਚੰਗਾ ਰਹਿੰਦਾ ਜੇ।
ਹਾਏ ਹਾਏ ਭੈਣ ਜੀ, ਵਿਆਹ ਕਰੋ ਮੁੰਡੇ ਦਾ, ਨਹੀਂ ਤਾਂ ਕਿਤੇ ਆਪਣੇ ਮੁੰਡੇ ਨੂੰ ਪੁੱਛੋ, ਅੱਜ ਕੱਲ ਬੱਚਿਆਂ ਨੇ ਬਾਹਰ ਅੱਟੀਆਂ ਸੱਟੀਆਂ ਬਥੇਰੀਆਂ ਲਾਈਆਂ ਹੁੰਦੀਆਂ।
ਕਰ ਦੇ। ਹਾਂ ਆ ਤੁਸੀਂ ਵੇਖੋ ਕੋਈ ਕੁੜੀ ਕਾੜੀ ਵੇਖੋ, ਕਰ ਹੀ ਦਿੰਦੇ ਆ।
ਕੋਈ ਨਹੀਂ ਭੈਣ ਜੀ, ਵੇਖਦੇ ਨੇ, ਇਹ ਕਿਹੜੀ ਗੱਲ ਆ।
ਹਾਂ ਹਾਂ, ਕੋਈ ਰਿਸ਼ਤਾ ਵੇਖੋ ਕੋਈ।
ਅੱਛਾ, ਮੈਂ ਤੁਹਾਡੇ ਵੱਲ ਆਈ ਸੀ, ਕੀ ਗੱਲ ਅੱਜ ਤੁਹਾਡੀ ਬੜੀ ਕਮੇਟੀ ਲੇਟ ਹੋ ਗਈ ਆ?
ਨਹੀਂ, ਯਾਦ ਹੀ ਨਹੀਂ ਰਿਹਾ ਪਹਿਲਾਂ ਮੈਨੂੰ, ਤਾਂ ਹੁਣ ਯਾਦ ਆਇਆ ਤੇ ਦੇਖੋ ਪਰ ਮੈਂ ਕਿਹਾ ਫੜਾਨੀ ਆ, ਤੇ ਨਾਲੇ ਮੈਂ ਕਿਹਾ ਸ਼ਾਮ ਨੂੰ ਜਾਣਾ ਕਿ ਮੈਨੂੰ ਜਨਮ ਦਿਨ ਤੇ ਮੈਨੂੰ ਵੀ ਕਹਿ ਗਏ ਨਾਲ ਦੇ।
ਅੱਛਾ, ਤੁਹਾਨੂੰ ਕਹਿ ਗਏ ਆ?
ਹਾਂ, ਮੈਨੂੰ ਵੀ ਕਹਿ ਗਏ ਤੇ
ਮੈਂ ਪੁੱਛਣ ਪੁੱਛਣ ਨੂੰ ਕਰਦੀ ਰਹੀ।
ਹਾਂ, ਮੈਂ ਕਿਹਾ ਇਕੱਠੇ ਚੱਲ ਪਾਂਗੇ।
ਹਾਂ, ਚੱਲ ਪਾਵਾਂਗੇ, ਆ ਮੰਜੂ ਨੂੰ ਵੀ ਪੁੱਛ ਲਵਾਂਗੇ।
ਆਹ ਪੁੱਛ ਲੈਣਾ।
ਲੈ ਪੰਜਾਹ ਪੰਜਾਹ ਦੇ ਨੋਟ ਸਾਰੇ ਫੜਾਈ ਜੋ, ਜਦੋਂ ਮੈਂ ਗਾਂਹ ਕਮੇਟੀ ਦੇਣੀ ਹੁੰਦੀ ਨਾ, ਅਗਲੇ ਮੈਨੂੰ ਖਿੱਚਦੇ ਫਿਰ ਕਿ ਕੀ ਤੁਸੀਂ ਦਿੱਤੀ ਭਾਣ, ਕਰਿਆਨਾ ਇਕੱਠਾ ਕਰਕੇ ਦੇਤਾ।
ਤੇ ਦੇਣੀ ਨਹੀਂ, ਪੰਜ ਪੰਜ ਸੌ ਦੇ ਵੀ ਹੈਗੇ ਦੇਣੀ, ਪੰਜ ਪੰਜ ਸੌ ਦੇ।
ਹਾਂਜੀ, ਦੇ ਦਿਓ ਦੇ ਦਿਓ।
ਮੰਮੀ,
ਹਾਂ ਬੇਟਾ।
ਤੁਹਾਨੂੰ ਮੈਂ ਕੁਝ ਕਿਹਾ ਸੀ।
ਆ ਸੁਣ ਲਿਆ ਸੀ।
ਹਾਂਜੀ ਪੁੱਤਰ ਜੀ, ਸਤਿ ਸ੍ਰੀ ਅਕਾਲ।
ਆਂਟੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਸੁਣਾ, ਕੀ ਹਾਲ ਏ?
ਵਧੀਆ ਵਧੀਆ, ਤੁਸੀਂ ਦੱਸੋ?
ਵੇ ਪੁੱਤ, ਆਪਣਾ ਕਿਤੇ ਵਿਆਹ ਕਰ ਲਾ। ਹੈ ਆ ਤੇਰੀ ਮਾਂ ਕੰਮ ਨੂੰ ਲੱਗੀ ਰਹਿੰਦੀ ਸਾਰਾ ਦਿਨ, ਵਿਚਾਰੇ ਨੂੰ ਕਿਤੇ ਸਾਹ ਮਿਲੇ।
ਲੋ ਭੈਣ ਹੈਲੋ।
ਠੀਕ ਹੈ ਭੈਣ ਜੀ।
ਹਾਂ ਹਾਂ।
ਮੰਮੀ, ਤੁਹਾਨੂੰ ਯਾਦ ਹੈ ਮੈਂ ਕੁਝ ਕਿਹਾ ਸੀ ਤੁਹਾਨੂੰ?
ਕਿਆ ਯਾਦ ਹੈ, ਆਂਟੀ ਆ ਗਏ ਆ, ਕੋਈ ਨਹੀਂ, ਮੈਂ ਗੱਲ ਕਰਨ ਲੱਗ ਪਈ ਉਹਨਾਂ ਨਾਲ ਬਣਾ।
ਉਹ ਮੰਮੀ, ਤੁਸੀਂ ਇੱਥੇ ਰਮਾਨ ਨਾਲ ਬੈਠੇ ਜੇ,
ਉਹ ਤੇ ਐਡੀ ਕੀ ਪਸੋੜੀ ਆ, ਬਣਾ ਦਨੀ ਆ ਹੁਣ।
ਕਦੋਂ ਬਣਾ ਦਿੰਨੀ ਆ? ਜਦੋਂ ਆ ਜਾਣਗੇ ਉਹ।
ਆ, ਕੋਈ ਗੱਲ ਨਹੀਂ।
ਤੁਹਾਨੂੰ ਨਾ ਮੰਮੀ ਕੰਮ ਨਾ ਕਰਨ ਦੇ ਨਾ ਬਸ ਬਹਾਨੇ ਚਾਹੀਦੇ ਆ।
ਉਹ ਚੁੱਪ ਕਰ, ਆਂਟੀ ਬੈਠੇ, ਕੋਈ ਵੇਖ ਲਿਆ ਕਰ, ਆਇਆ ਗਿਆ ਵੇਖ ਲਿਆ ਕਰ।
ਤੇ ਫੇਰ ਕੀ ਕਰਾਂ ਆਂਟੀ ਬੈਠੇ ਆ ਤੇ? ਤੁਹਾਨੂੰ ਨੀ ਪਤਾ ਕਰੋ ਤਾਂ ਮੈਂ ਕਿਹਾ ਆ ਤੁਹਾਨੂੰ।
ਤੇ ਕੋਈ ਗੱਲ ਨਹੀਂ, ਬਣਾ ਦਨੀ ਆ, ਘਬਰਾ ਨਾ, ਬਹਿ ਜਾਣਗੇ ਤੇਰੇ ਦੋ ਹਜ਼ਾਰ ਪੰਜ ਦਸ ਮਿੰਟ।
ਉਹਨਾਂ ਨੇ ਕੋਈ ਨਹੀਂ ਬਹਿਣਾ, ਉੱਠ ਕੇ ਤੇ ਕੰਮ ਕਰੋ। ਜਦੋਂ ਵੇਖੋ ਤੁਹਾਨੂੰ ਬਹਾਨੇ ਹੀ ਚਾਹੀਦੇ ਹੁੰਦੇ ਆ ਕੰਮ ਨਾ ਕਰਨ ਦੇ।
ਤੈਨੂੰ ਨਾ ਅਕਲ ਆਈ, ਸਾਰੀ ਉਮਰ ਨਹੀਂ ਆਣੀ ਤੈਨੂੰ ਅਕਲ। ਭੈਣ ਜੀ, ਕੋਈ ਇਹੋ ਜਿਹੀ ਗੱਲ ਨਹੀਂ, ਐਵੇਂ ਨਾ ਪਰੇਸ਼ਾਨ ਹੋ, ਕੋਈ ਗੱਲ ਨਹੀਂ।
ਪਰ ਉਹ ਤੁਹਾਨੂੰ ਬੋਲਿਆ,
ਕੋਈ ਬਚਪਨ ਹੈ ਉਹਦੇ 'ਚ, ਹੋਰ ਨਹੀਂ ਕੋਈ ਗੱਲ ਹੈਗੀ। ਵਿੱਚੋਂ ਉਹਨੂੰ ਕਾਹਲੀ ਪਈ ਨਾਲੇ ਮੇਰੇ ਦੋਸਤਾਂ ਯਾਰਾਂ ਨੇ ਆਉਣਾ, ਕੁਝ ਖਾਣ ਪੀਣ ਲਈ ਬਣ ਜਾਏ। ਇਹੋ ਜਿਹੀ ਗੱਲ, ਮੇਰੇ ਤਾਂ ਪੁੱਤਰ ਬਹੁਤ ਮੇਰਾ ਪਿਆਰ ਕਰਦਾ, ਬਹੁਤ ਮੇਰਾ ਧਿਆਨ ਰੱਖਦਾ, ਮੈਨੂੰ ਤਾਂ ਕੰਮ ਕਰਨ ਹੀ ਨਹੀਂ ਦਿੰਦਾ। ਬੈਠੀ ਨੂੰ ਬੈੱਡ ਦੇ ਉੱਤੇ ਸਵੇਰੇ ਚਾਹ ਆਪ ਬਣਾਉਂਦਾ ਜੇ ਤੇ ਮੈਨੂੰ ਦਿੰਦਾ ਜੇ, ਇੰਨਾ ਮੇਰਾ ਖਿਆਲ ਕਰਦਾ।
ਪਰ ਹੁਣ ਤਾਂ ਕਿਸ ਤਰ੍ਹਾਂ ਬੋਲਿਆ ਉਹ ਤੁਹਾਨੂੰ,
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਉਹ ਵੈਸੇ ਹੀ ਕਾਹਲਾ ਪ- ਪੈ ਜਾਂਦਾ ਕਿਸੇ ਵੇਲੇ, ਉਂਝ ਕੋਈ ਗੱਲ ਨਹੀਂ ਉਹਦੇ 'ਚ ਹੈਗੀ।
ਪਰ ਬਾਹਰ ਦਿਆਂ ਸਾਹਮਣੇ।
ਭੈਣ ਜੀ, ਉਹ ਬਾਹਰ ਉਹ ਵੀ ਨਹੀਂ ਸਮਝਦਾ ਤੁਹਾਨੂੰ ਬਾਹਰ ਦਾ, ਮੈਂ ਤਾਂ ਸਮਝਦੀ ਹੋ ਨਹੀਂ। ਉਹ ਉਹ ਤਦ ਹੀ ਇੰਜ ਬੋਲ ਪਿਆ। ਬਾਹਰ ਦਾ ਤੁਹਾਨੂੰ ਸਮਝਦਾ, ਤੁਹਾਡੇ ਅੱਗੇ ਥੋੜ੍ਹੀ ਬੋਲਣਾ ਸੀ ਉਹਨੇ, ਉਹਨੇ ਬੋਲਣਾ ਹੀ ਨਹੀਂ ਸੀ।
ਅੱਛਾ ਅੱਛਾ,
ਆਪਾਂ ਤਾਂ ਤੁਹਾਨੂੰ ਘਰ ਦਾ ਹੀ ਸਮਝਦੇ ਹਾਂ, ਅਸੀਂ ਕਦੇ ਸਮਝਿਆ ਹੀ ਨਹੀਂ ਤੁਹਾਨੂੰ ਬਾਹਰ ਦਾ ਹੈਗਾ। ਤਾਂ ਨਹੀਂ ਉਹ ਫ੍ਰੀ ਹੋ ਕੇ ਆਂਟੀ ਸਾਹਮਣੇ ਬੋਲੀ ਜਾਂਦਾ ਪਿਆ, ਕੋਈ ਗੱਲ ਨਹੀਂ, ਆਪਣੀ ਆਂਟੀ ਹੈਗਾ।
ਠੀਕ ਹੈ, ਠੀਕ ਹੈ ਨਾ, ਉਹ ਨਿਆਣੇ ਸਿਆਣੇ ਨਾ।
ਨਿਆਣੇ ਸਿਆਣੇ ਇਸ ਤਰ੍ਹਾਂ
ਹਾਂਜੀ ਹਾਂਜੀ।
ਓਏ ਉੱਠ ਜੋ ਹੁਣ, ਕਿ ਹੱਲੇ ਵੀ ਗੱਲਾਂ ਕਰਦੇ ਰਹਿਣਾ ਤੁਸੀਂ?
ਹੀ ਕਰਦੇ। ਕਰਨ ਲੱਗਿਆ ਬੇਟੇ, ਕਰਨ ਲੱਗੇ, ਬਣਾਉਣ ਲੱਗੀ ਹਾਂ।
ਹਾਂ ਭੈਣ ਜੀ, ਤੁਸੀਂ ਬੈਠੋ ਫਿਰ, ਕੋਈ ਗੱਲ ਨਹੀਂ।
ਹਾਂ
ਜੋ ਮੰਜੂ ਭੈਣ ਜੀ ਦਾ ਮੇਰਾ ਪ੍ਰੋਗਰਾਮ ਹੋਏਗਾ ਨਾ, ਮੈਂ ਤੁਹਾਨੂੰ ਫੋਨ ਕਰ ਦਾਂਗੀ।
ਹਾਂ, ਕਰ ਦੇਣਾ, ਕਰ ਦੇਣਾ, ਇਕੱਠੇ ਚੱਲਾਂਗੇ ਫਿਰ। ਠੀਕ ਹੈ।
ਹਾਂਜੀ ਹਾਂਜੀ, ਠੀਕ।
ਹਾਂ ਹਾਂ।
ਉਹ ਉੱਠ ਜੋ ਹੁਣ, ਕੀ ਹੋ ਗਿਆ ਵਾ? ਕਰੋ ਦਾ ਤੁਹਾਨੂੰ ਕਹੀ ਜਾਂਦੇ ਇੱਕੋ ਜੀ, ਤੁਹਾਨੂੰ ਸਮਝ ਨਹੀਂ ਲੱਗਦੀ।
ਕੋਈ ਬਾਹਰ ਦੇ ਸਾਹਮਣੇ ਤੇ ਦੇਖ ਲਿਆ ਕਰ ਕਿ ਮੈਂ ਕਿਸ ਤਰ੍ਹਾਂ ਬੋਲਣਾ ਤੇ ਕਿਸ ਤਰ੍ਹਾਂ ਬੋਲਣਾ।
ਤੇ ਤੁਸੀਂ ਬਾਹਰ ਦੇ ਨੂੰ ਚੌਵੀ ਘੰਟੇ ਘਰ ਹੀ ਭਾਈ ਰੱਖਿਆ ਕਰੋ। ਹਾਂ,
ਪਤਾ ਨਹੀਂ ਕੀ ਤੇਰੇ ਦਿਮਾਗ ਨੂੰ ਹੁੰਦਾ, ਕਾਹਲੀ ਕਾਹਲੀ ਪਈ ਰਹਿੰਦੀ ਹਰ ਵੇਲੇ।
ਉਹ ਤੁਸੀਂ ਵੀ ਨਾ ਥੋੜਾ ਕੰਮ ਕਰ ਲਿਆ ਕਰੋ। ਜਦੋਂ ਵੇਖੋ ਚੌਵੀ ਘੰਟੇ ਵਿਹਲੇ ਬੈਠੇ ਰਹਿਣਾ, ਬੈਠੇ ਰਹਿਣਾ।
ਤੇ ਕੰਮ ਕੌਣ ਕਰਦਾ?
ਉੱਠ ਕੇ ਤੇ ਕੰਮ ਕਰੋ ਜਾ ਕੇ।
ਕੰਮ ਕੌਣ ਕਰਦਾ ਘਰ ਦਾ? ਤੂੰ ਕਰਨਾ?
ਆ ਮੈਨੂੰ ਵਿਖਣ ਨਹੀਂ ਦਿਆ ਕਿੰਨਾ ਕੰਮ ਹੁੰਦਾ ਵਾ। ਸਵੇਰ ਦਾ ਇੱਕ ਕੰਮ ਗਿਆ ਵਾ ਤੁਹਾਨੂੰ।
ਕੁਛ ਨਹੀਂ, ਤੇਰਾ ਤੇ ਹਾਲ ਹੀ ਕੋਈ ਨਹੀਂ, ਤੂੰ ਨਹੀਂ ਸੁਧਰ ਸਕਦਾ।
ਜਦੋਂ ਵੇਖੋ ਜਦੋਂ ਵੇਖੋ ਕਿਸੇ ਨੂੰ ਇੱਥੇ ਘਰੇ ਬਾ ਕੇ ਬਸ ਗੱਲਾਂ ਕਰਦੇ ਰਹਿਣਾ ਵਾ, ਕੰਮ ਦਾ ਕੋਈ ਧਿਆਨ ਨਹੀਂ।
ਬਸ ਮਾਂ ਤੇ ਰੋਅਬ ਪਾਣਾ ਹੀ ਸਿੱਖਿਆ ਕਰ, ਹੋਰ ਕੋਈ ਨਾ ਸਿੱਖੀ।
ਤੇ ਤੁਸੀਂ ਵੀ ਥੋੜਾ ਕੰਮ ਕਰਨਾ ਸਿੱਖ ਲਓ।
ਕੁਛ ਨਹੀਂ ਹੁੰਦੇ।
ਲੋਕਾਂ ਘਰੇ ਜਾਈਦਾ ਵਾ ਤੇ ਉਹਨਾਂ ਦੀਆਂ ਮਾਵਾਂ ਇੰਨਾ ਕੁਝ ਬਣਾ ਕੇ ਰੱਖਦੀਆਂ ਵਾ, ਤੇ ਤੁਹਾਡੇ ਕੋਲ ਹਲੇ ਤੱਕ ਗੱਲਾਂ ਤੋਂ ਹੀ ਨਹੀਂ ਵੇਹ ਲੱਗੀ।
ਬੱਚੇ ਪੋਹਾ ਖੁਸ਼ ਹੋ ਕੇ ਖਾ ਲੈਂਦੇ, ਉਹੀ ਬਣਾ ਲੈਂਦੀ ਹਾਂ।
ਪੁਸ਼ਪਿੰਦਰ ਭੈਣ ਜੀ, ਹੋਰ ਕੀ ਕਰਦੇ ਪਏ ਹੋ?
ਹਾਂਜੀ, ਆਇਓ। ਬਸ ਕੜੀ ਪੱਤਾ ਲਾਣੀ ਵੀ ਆ, ਸਾਹਿਲ ਦੇ ਦੋਸਤਾਂ ਨੇ ਆਣਾ, ਮੈਂ ਕਿਹਾ ਚੱਲ ਪੋਹਾ ਹੀ ਬਣਾ, ਮੈਂ ਕਿਹਾ ਚੱਲ ਪੋਹਾ ਬਣਾ ਲੈਂਦੀ ਹਾਂ।
ਅੱਛਾ ਅੱਛਾ, ਆ ਜਾਓ। ਠੀਕ ਹੈ ਠੀਕ ਹੈ।
ਹੋਰ ਸੁਣਾਓ?
ਤੇ ਤੁਸੀਂ ਆਪ ਬਣਾਓਗੇ ਪੋਹਾ?
ਆਹੋ, ਤੇ ਆਪ ਹੀ ਬਣਾ ਦਾਂਗੇ।
ਅੱਛਾ ਅੱਛਾ, ਚਲੋ ਕੋਈ ਗੱਲ ਨਹੀਂ।
ਹੋਰ?
ਤੇ ਸ਼ਾਮੀ ਫਿਰ ਜਾਣਾ ਨਾ ਬਰਥਡੇ ਤੇ?
ਹਾਂ, ਜਾਣਾ ਜਾਣਾ।
ਹਾਂ, ਮੈਨੂੰ ਨਾ ਭੈਣ ਜੀ ਨੇ ਦੱਸਿਆ ਸੀ, ਕਹਿੰਦੇ ਪੁਸ਼ਪਿੰਦਰ ਭੈਣ ਜੀ ਨੂੰ ਕਿਹਾ ਉਹ ਚਾਹ ਪਾਣੀ ਵੀ ਇੱਥੋਂ ਹੀ ਪੀਣਾ ਜੇ ਤੇ ਰਾਤ ਦੀ ਰੋਟੀ ਵੀ ਤੁਸੀਂ ਇੱਥੋਂ ਹੀ ਖਾਣੀ ਜੇ।
ਹਾਂ, ਠੀਕ ਹੈ, ਠੀਕ ਹੈ।
ਤੇ ਮੈਂ ਕਿਹਾ ਮੈਂ ਕਹਿਣ ਨਹੀਂ ਜਾ ਕੇ। ਤੇ ਸਾਹਿਲ ਹੂੰ ਹੂੰ ਤੇ ਸਾਹਿਲ ਦੀ ਟੈਨਸ਼ਨ ਨਾ ਲੈਣਾ, ਉਹ ਕਹਿੰਦੇ ਮੈਂ ਪੈਕ ਕਰ ਦਾਂਗੀ, ਉਹਨਾਂ ਨੂੰ ਕਹਿ ਦੇਣਾ ਭੈਣ ਜੀ ਨੂੰ।
ਹਾਂ, ਉਹਨੇ ਕਹਿ ਗਏ ਸੀ ਵੈਸੇ ਮੈਨੂੰ। ਠੀਕ ਹੈ, ਠੀਕ ਹੈ।
ਹੋਰ ਠੀਕ ਹੈ ਸਭ?
ਹਾਂ, ਸਭ ਠੀਕ ਠਾਕ ਹੈ, ਤੁਸੀਂ ਸੁਣਾਓ?
ਚਲੋ ਵਧੀਆ। ਕੀ ਕਰਦਾ ਸਾਹਿਲ?
ਸਾਹਿਲ ਬੈਠਾ ਹੈ ਅੰਦਰ, ਉਹ ਦੋਸਤਾਂ ਨੂੰ ਉਡੀਕਦਾ ਪਿਆ ਜੇ।
ਅੱਛਾ, ਉਹਦੇ ਦੋਸਤ ਆਉਂਦੇ ਪਏ ਆ,
ਦੋਸਤ, ਹਾਂ, ਦੋਸਤ ਆਉਂਦੇ ਤੇ ਕਹਿੰਦਾ ਖਾਣ ਲਈ ਕੁਛ ਬਣਾ ਕੇ ਦਿਓ ਉਹਨਾਂ ਲਈ।
ਤੇ ਹੁਣ ਤੁਸੀਂ ਪੋਹਾ ਬਣਾਉਣ ਲੱਗੇ ਹੋ?
ਪੋਹਾ ਬਣਾਉਣ ਲੱਗੀ ਮੈਂ ਕਿਹਾ ਬਣਾ ਦਿਆਂ ਕੋਈ, ਕਹਿੰਦਾ ਕੋਈ ਖਾਣ ਲਈ ਬਣਾ ਦਿਓ।
ਤੇ ਤੁਸੀਂ ਬਾਜ਼ਾਰੋਂ ਮੰਗਵਾ ਲੈਣਾ ਸੀ ਕੁਛ ਉਹਦੇ ਵਾਸਤੇ।
ਉਹਨੇ ਤੇ ਕਿਹਾ, ਕਹਿੰਦਾ ਨਹੀਂ ਤੁਸੀਂ ਆਪ ਬਣਾਓ।
ਕਿੱਥੇ ਤੁਸੀਂ ਆਪ ਭੈਣ ਜੀ ਲੱਗੇ ਰਹੋਗੇ ਬਣਾਉਣ ਵਾਸਤੇ?
ਕੋਈ ਗੱਲ ਨਹੀਂ, ਪੰਜ ਮਿੰਟ ਲੱਗਣੇ, ਪੋਹਾ ਤਾਂ ਜਲਦੀ ਬਣ ਜਾਂਦਾ।
ਨਹੀਂ, ਬਣ ਤੇ ਪੰਜ ਮਿੰਟ ਜਾਂਦਾ, ਫਿਰ ਵੀ ਆਲੂ ਵਗੈਰਾ ਕੱਟਣੇ ਆ, ਪੋਹੇ ਨੂੰ ਕਰਨਾ, ਭਾਂਡੇ ਕਾਫੀ ਹੋ ਜਾਂਦੇ ਮਾਂਜਣ ਵਾਲੇ।
ਆਹ ਆਹ ਆਹੋ, ਨਹੀਂ ਉਹ ਤੇ ਹੋ ਹੀ ਜਾਂਦੇ ਆ।
ਤੇ ਸ਼ਾਮ ਦੀ ਸ- ਚਾਹ ਵੀ ਅਸੀਂ ਉੱਥੋਂ ਪੀ ਲੈਣੀ ਸੀ, ਤੇ ਰਾਤ ਦੀ ਰੋਟੀ ਵੀ ਉੱਥੋਂ ਖਾ ਲੈਣੀ, ਤੇ ਤੁਹਾਨੂੰ ਕੋਈ ਲੋੜ ਹੀ ਨਹੀਂ ਇੰਨੀ ਮੁਸੀਬਤ ਲੈਣ ਦੀ, ਬਣਾਉਣ ਦੀ।
ਠੀਕ ਹੈ। ਹਾਂ ਮੰਜੂ, ਬਣਾਉਣਾ ਤੇ ਪੈਣਾ ਹੀ ਹੈ। ਉਮਰ ਦੇ ਹਿਸਾਬ ਨਾਲ ਛੇਤੀ ਛੇਤੀ ਕੰਮ ਨਹੀਂ ਹੁੰਦਾ, ਪਰ ਕਰਨਾ ਤੇ ਪੈਣਾ ਹੀ ਹੈ। ਮੈਂ ਖੁਦ ਹੀ ਚਾਹੁੰਦੀ ਕਿ ਘਰ ਦਾ ਹੀ ਖਾਵੇ, ਬਾਜ਼ਾਰ ਦੀਆਂ ਨਾ ਜਾਏ। ਫਿਰ ਇਹਨੂੰ ਆਦਤ ਪੈ ਨਹੀਂ ਦੋਸਤਾਂ ਦੇ ਨਾਲ ਜਾਣਾ। ਮੈਂ ਖਾ ਆਇਆ ਮੰਮੀ, ਕੋਈ ਲੋੜ ਨਹੀਂ ਬਣਾਉਣ ਦੀ, ਇਹਨੇ ਇਹੀ ਕੁਛ ਕਰਨਾ। ਤੇ ਮਾਂ ਪੁੱਤਰ ਤੇ ਹੈਗੇ ਆ, ਤੇ ਫਿਰ ਅਸੀਂ ਬੈਠੇ, ਮੈਂ ਬੈਠੀ ਤਾਂ ਤੱਕਦੀ ਰਹਾਂਗੀ ਮੂੰਹ ਵੱਲ, ਹੁਣ ਕੀ ਬਣਾਵਾਂ? ਇਹ ਮੈਂ ਕਹਿੰਦੀ ਮੈਂ ਆਪ ਹੀ ਬਣਾ ਦਿੰਦੀ, ਕੋਈ ਨਹੀਂ।
ਚਲੋ ਜਿੱਥੇ ਬੱਚੇ ਨੇ ਖਾਣਾ ਉੱਥੇ ਤੁਸੀਂ ਵੀ ਖਾ ਲਿਆ, ਸਾਡੀ ਹੁਣ ਰੋਟੀ ਰਹੀ ਵੀ ਕਿੰਨੀ ਕੁ ਹੈਗੀ ਹੈ, ਉਹ ਤੇ ਹੋ ਹੀ ਜਾਂਦਾ ਵਾ।
ਹਾਂ ਆਹੋ, ਨਹੀਂ ਇਹ ਤੇ ਹੈ ਹੀ ਹੈ। ਪਰ ਹੁਣ ਹਾਂ,
ਤੇ ਤੁਸੀਂ ਵਿਆਹ ਕਰ ਦਿਓ ਸਾਹਿਲ ਦਾ।
ਅਜੇ ਨਹੀਂ, ਥੋੜ੍ਹਾ ਪੜ੍ਹ ਲਿਖ ਲਵੇ, ਅਜੇ ਤਿਆਰੀ ਤਾਂ ਕੁਛ ਹੈ ਨਹੀਂ ਕੋਈ, ਬਹਿਣ ਖਲੋਣ ਦੀ ਅਕਲ ਸਿੱਖ ਲਵੇ, ਕਮਾਈ ਕਮੂਈ ਤਾਂ ਕਰੇ ਨਾ ਅਜੇ ਥੋੜ੍ਹੀ ਬਹੁਤੀ।
ਨਹੀਂ ਉਮਰ ਤੇ ਨਹੀਂ ਉਮਰ ਤੇ ਉਹਦੀ ਹੋ ਗਈ ਹੋਈ ਵੈਸੇ।
ਹਾਂ, ਕਮਾਈ ਕਮੂਈ ਤਾਂ ਥੋੜ੍ਹੀ ਕਰੇ, ਲਿਆ ਕੇ ਆਪਣੇ ਗੱਲ ਥੋੜ੍ਹੀ ਪਾਣੀ। ਮੈਂ ਇਹ ਗੱਲ ਆ ਸੋਚਣ ਦੀ। ਹਾਂ ਹਾਂ, ਨਹੀਂ ਵਾਹ, ਨਹੀਂ ਥੋੜ੍ਹੀ ਕਮਾਈ ਕਮੂਈ ਵੇਖੇ ਕਰੇ ਆਪਣਾ ਕੰਮ ਕਾਰ ਵਿੱਚ ਤੇ ਥੋੜ੍ਹਾ ਹੋਵੇ ਨਾ ਐਕਸਪਰਟ, ਕੰਮ ਕਾਰ 'ਚ ਢਿੱਲਾ ਹੀ ਹੈ।
ਚਲੋ ਉਹ ਤੇ ਹੈ ਹੀ ਹੈ, ਮਾਵਾਂ ਨੂੰ ਹੁੰਦਾ ਹੀ ਹੁੰਦਾ, ਮਾਵਾਂ ਵਾਸਤੇ ਬੱਚੇ ਜਿੰਨੇ ਮਰਜ਼ੀ ਵੱਡੇ ਹੋ ਜਾਣ ਤੇ ਬੱਚੇ ਛੋਟੇ ਰਹਿਣ। ਚਲੋ ਉਹ ਤੇ ਤੇ ਕੋਈ ਕੰਮ ਨਹੀਂ ਕਰਦਾ ਕੁਛ ਵੀ?
ਨਹੀਂ ਕਰਦਾ ਹੈਗਾ, ਪਰ ਇੰਨਾ ਨਹੀਂ ਫੁਰਤੀਲੇ ਮਤਲਬ ਹਿਸਾਬ ਨਾਲ ਆਪਣਾ ਹੈਗਾ, ਪਰ ਇਹ ਜ਼ਿੰਮੇਵਾਰੀ ਇੰਨਾ ਸਮਝਦਾ, ਗੱਲ ਤੇ ਇਹ ਵਾ, ਜ਼ਿੰਮੇਵਾਰੀ ਸਮਝੇ ਤੇ ਕੰਮ ਤੇ ਬਹੁਤ ਵਾਧੂ ਹੈ, ਕਰੇ ਤੇ ਸਹੀ ਨਾ।
ਨਾਲੇ ਕੰਮ ਤੇ ਤੁਹਾਡਾ ਆਪਣਾ ਹੈਗਾ ਵਾ, ਇਹ 'ਚ ਕਿਹੜੀ ਗੱਲ ਹੈਗੀ ਆ? ਹੂੰ, ਤੇ ਤੁਸੀਂ ਥੋੜੇ ਸਖਤ ਹੋ ਜਾਵੋ ਨਾ।
ਹਾਂ, ਬਥੇਰਾ ਕਹਿੰਦੀ ਆ, ਪਰ ਪਰ ਨਹੀਂ, ਬੱਚੇ ਕਿੱਥੇ ਸਮਝਦੇ ਪਈ ਅੱਜ ਕੱਲ੍ਹ। ਹਾਂ
ਚਲੋ ਕੋਈ
ਹੈਲੋ, ਹਾਂਜੀ ਹਾਂਜੀ, ਆ ਗਏ ਤੁਸੀਂ? ਹਾਂ ਹਾਂ, ਬਸ ਆ ਜਾਓ ਆ ਜਾਓ। ਆ ਹਾਂ ਹਾਂ, ਬਸ ਆ ਗਲੀ ਦੇ ਅੰਦਰ ਆ ਚੌਥਾ ਮਕਾਨ ਹੀ ਆਪਣਾ। ਮੇਰਾ ਬਾਹਰ ਮੋਟਰਸਾਈਕਲ ਲੱਗਾ ਹੋਣਾ ਵਾ। ਆ ਜਾਓ ਆ ਜਾਓ ਆ ਜਾਓ। ਮੰਮੀ, ਮੰਮੀ, ਉਹ ਮੰਮ ਮੰਮੀ ਕਿੱਥੇ ਗਏ? ਲੈ, ਬਣਾਇਆ ਵੀ ਕੁਝ ਨਹੀਂ ਆ। ਮੰਮੀ, ਮੰਮੀ, ਮੰਮੀ,
ਭੈਣ ਜੀ, ਸ਼ਾਮ ਨੂੰ ਇਕੱਠੇ ਚੱਲਾਂਗੇ।
ਤੇ ਇਕੱਠੇ ਹੀ ਜਾਣਾ, ਇਸੇ ਪਿੱਛੇ ਤੇ ਮੈਂ ਤੁਹਾਡੇ ਕੋਲ ਆਈ ਆ।
ਹੈਂ, ਆਹ ਤੇ ਨਾ ਸ਼ਗਨ ਵੀ ਇੱਕੋ ਜਿਹਾ ਹੀ ਦੇਣਾ ਜੇ ਜੋ ਹਾਂ ਹਾਂ, ਫਰਕ ਮੰਤ ਗਿਆ ਨਹੀਂ, ਵੱਧ ਘੱਟ ਤੇ ਜੋ ਦੇਣਾ ਅਸੀਂ ਇਕੱਠੇ ਹੀ ਦਿਆਂਗੇ।
ਲੈ, ਇਹ ਕੋਈ ਕਹਿਣ ਵਾਲੀ ਗੱਲ? ਅਸੀਂ ਕਦੀ ਤੁਸੀਂ ਇਹਦੀ ਟੈਨਸ਼ਨ ਹੈ ਜਸਵੀਰ ਭੈਣ ਜੀ, ਤੁਸੀਂ ਤੇ ਮੈਂ ਤਿੰਨਾਂ ਨੇ ਅਸੀਂ ਇੱਕੋ ਜਿਹਾ ਦੇਣਾ।
ਆਹ ਹਾਂ, ਅਸੀਂ ਇਕੱਠੇ ਇੱਕੋ ਜਿਹਾ ਹੀ ਦੇਣਾ। ਮੈਂ ਕਿਹੜਾ ਇਹ ਨਾਲੇ ਸ- ਸਾਹਿਲ ਦਾ ਵਿਆਹ ਇਹ ਕਰਨਾ, ਇਹ ਟਾਈਮ ਲੱਗਣਾ ਵਾ।
ਚਲੋ ਇਹ ਚੀਜ਼ ਨਹੀਂ ਸੋਚੀ ਦੀ ਹੁੰਦੀ ਕਿ ਵਿਆਹ ਕਰਨਾ ਜਾਂ ਨਹੀਂ ਕਰਨਾ।
ਹਾਂ, ਨਹੀਂ ਨਹੀਂ, ਵੀ ਵੈਸੇ ਗੱਲ ਆ, ਅਗਲੇ ਦਿਮਾਗ 'ਚ ਹੋਏਗਾ ਤੇ ਜੋ ਦੇਣਾ ਇਕੱਠਾ ਹੀ ਦੇਣਾ, ਇੱਕ ਵਾਰ ਚੰਗਾ ਹੀ ਦੇ ਉਹ ਆ ਤੇ ਹੋਰ ਮਹਿੰਗਾਈ ਬੜੀ ਹੈ, ਹਿਸਾਬ ਨਾਲ ਹੀ ਆ।
ਭੈਣ ਜੀ, ਅੱਜ ਕੱਲ੍ਹ ਕਿਸੇ ਦੇ ਕੋਈ ਦਿਮਾਗ 'ਚ ਨਹੀਂ ਹੁੰਦਾ, ਤੇ ਨਾਲੇ ਅੱਜ ਕੱਲ੍ਹ ਮਹਿੰਗਾਈ ਕਿੰਨੀ ਹੈਗੀ ਹੈ। ਹਾਂ, ਤੇ ਸਭ ਕੁਝ ਚੱਲ ਜਾਂਦਾ ਵਾ, ਕੋਈ ਉਹੋ ਜਿਹੀ ਗੱਲ ਨਹੀਂ ਹੈਗੀ, ਤੁਸੀਂ ਟੈਨਸ਼ਨ ਨਾ ਲਵੋ।
ਹਾਂ, ਹਿਸਾਬ ਨਾਲ, ਹਾਂ ਹਾਂ।
ਮੰਮੀ, ਹੈਗੇ ਵੈਸੇ ਨਾ ਕੰਮ ਚੋਰੀ ਜੇ ਤੁਸੀਂ। ਤੁਹਾਨੂੰ ਕਦੋਂ ਦਾ ਕਿਹਾ ਆ ਮੈਂ ਕਿ ਮੇਰੇ ਯਾਰਾਂ ਦੋਸਤਾਂ ਨੇ ਆਉਣਾ ਵਾ, ਇੱਥੇ ਵੀ ਤੁਸੀਂ ਗੱਲਾਂ ਲੱਗੇ ਹੋਏ ਜੇ। ਕੋਈ ਕੰਮ ਕੁੰਮ ਵੱਲ ਧਿਆਨ ਹੁੰਦਾ ਕਿ ਨਹੀਂ? ਬਸ ਸਾਰਾ ਦਿਨ ਗੱਲਾਂ ਕਰਾ ਲਓ ਜਿੰਨੀਆਂ ਕਰਾਉਣੀਆਂ ਵਾ, ਕੰਮ ਵੱਲ ਤਾਂ ਧਿਆਨ ਹੈ ਨਹੀਂ ਨਾ। ਲੋਕਾਂ ਦੀਆਂ ਮਾਵਾਂ ਵੇਖੋ ਹਾਂ, ਕ- ਕੋਈ ਉਹਨਾਂ ਦੇ ਘਰ ਆ ਜਾਣਾ ਅੱਗੇ ਪਿੱਛੇ ਹੁੰਦੇ ਆ, ਤੇ ਮੇਰੀ ਮਾਂ ਨੂੰ ਗੱਲਾਂ ਤੋਂ ਹੀ ਵੇਲ ਨਹੀਂ ਹੈਗੀ। ਕਦੀ ਇੱਧਰ ਚੱਲ ਜਾਓ, ਉੱਧਰ ਚੱਲ ਜਾਓ, ਕੋਈ ਕੰਮ ਕੁੰਮ ਵੱਲ ਵੀ ਧਿਆਨ ਦੇ ਲਿਆ ਕਰੋ। ਬਸ ਗੱਲਾਂ ਗੱਲਾਂ ਗੱਲਾਂ, ਕਦੀ ਕੋਈ ਆ ਗਿਆ ਕਦੀ। ਮੰਮੀ ਹੁਣ ਹੀ ਮਾੜਾ ਮੋਟਾ ਕੁਝ ਕਰ ਲੋ, ਹੁਣ ਹੀ ਕੁਝ ਬਣਾ ਲਓ, ਹਿੱਲ ਪੋ ਉੱਥੋਂ। ਗੱਲਾਂ 'ਚੋਂ ਵੇਲ ਮਿਲ ਗਈ ਤੁਹਾਨੂੰ ਕਿ ਨਹੀਂ? ਇਹੀ ਤੁਹਾਡਾ ਕੋਈ ਆਇਆ ਹੋਵੇ ਨਾ, ਉਦੋਂ ਤੁਸੀਂ ਅੱਗੇ ਪਿੱਛੇ ਹੁੰਦੇ ਜੇ, ਚਾਹ ਬਣਾ ਦੇ ਸਾਹਿਲ, ਮੈਨੂੰ ਬਾਹਰੋਂ ਆਹ ਲਿਆ ਦੇ, ਉਹ ਲਿਆ ਦੇ। ਹੁਣ ਇੱਕ ਵਾਰੀ ਵੀ ਤੁਸੀਂ ਕਿਹਾ ਚੱਲ ਕੋਈ ਗੱਲ ਨਹੀਂ, ਇੰਨਾ ਕੁਝ ਮੈਂ ਕਰ ਲੈਣੀ ਆ, ਬਾਹਰੋਂ ਕੁਝ ਲੈ ਆ ਆਪਣੇ ਵਾਸਤੇ? ਉਹ ਹੁਣ ਹੀ ਕੁਝ ਦੱਸ ਦੋ। ਨਾਲੇ ਉਵੇਂ ਤੁਸੀਂ ਕਹਿੰਦੇ ਮੈਂ ਠੀਕ ਨਹੀਂ ਰਹਿੰਦੀ, ਠੀਕ ਨਹੀਂ ਰਹਿੰਦੀ, ਆ ਹੁਣੇ ਤੁਸੀਂ ਬਾਹਰ ਜਾਣ ਨੂੰ ਸ਼ੇਰ ਜੇ। ਉਹ ਥੋੜਾ ਬਹੁਤ ਨਾ ਆਪ ਹੀ ਵੇਖ ਲਿਆ ਕਰੋ। ਉਹ ਕੁਝ ਕਰ ਲੋ ਕੰਮ, ਕੁਝ ਹੁੰਦਾ ਤੁਹਾਨੂੰ ਕੁਝ ਕੰਮ ਕਰਨ ਦਾ ਕਿ ਨਹੀਂ, ਕਿ ਜਿਹੜਾ ਹੋਵੇ ਆਪਾਂ ਬੇਇੱਜ਼ਤੀ ਕਰਾਈਏ।
ਸਾਹਿਲ, ਮੈਂ ਬਣਾ ਦਿੰਦੀ ਆ।
ਉਹ ਰਹਿਣ ਦੋ, ਕੋਈ ਲੋੜ ਨਹੀਂ ਹੈਗੀ। ਬਣਾਉਣਾ ਕਦੋਂ ਵਾ? ਜਦੋਂ ਚੱਲ ਗਏ। ਹੁਣ ਜਿੰਨੀ ਬੇਇੱਜ਼ਤੀ ਤੁਸੀਂ ਕਰਾਉਣੀ ਸੀ ਨਾ ਕਰਾਤੀ ਮੇਰੀ, ਹੁਣ ਮੈਂ ਆਪੇ ਬਾਹਰੋਂ ਕੁਝ ਖਵਾ ਦੂੰਗਾ ਉਹਨਾਂ ਨੂੰ।
ਬਿਲਕੁਲ ਸਹੀ ਕਹਿਣ ਡਿਆ ਤੂੰ ਸਾਹਿਲ। ਮੈਂ ਤੇ ਤੇਰੀ ਮਾਂ ਨੂੰ ਪਹਿਲਾਂ ਹੀ ਕਿਹਾ ਵਾ ਕਿ ਉਹਨਾਂ ਨੂੰ ਬਾਜ਼ਾਰੋਂ ਕੁਛ ਖਵਾ ਦੇ ਤੇ ਪੈਸੇ ਨਾ ਲੱਗ ਜਾਣ। ਹੈਗੀ ਤਾਂ ਤੂੰ ਸ਼ੁਰੂ ਤੋਂ ਕਮੀਨੀ ਹੋਈ ਆ।
ਮ- ਮੰਜੂ।
ਕੀ ਮੰਜੂ? ਮੰਜੂ ਸਹੀ ਕਹਿਣ ਡਈ ਆ। ਬਾਹਰ ਵਾਲੇ ਐਵੇਂ ਨਹੀਂ ਗਲੀ ਗੁਆਂਢ ਤੈਨੂੰ ਗੱਲਾਂ ਕਰਦੇ ਕਿ ਪੁਸ਼ਪਿੰਦਰ ਹੈਗੀ ਏਦਾਂ ਦੀ ਆ, ਖਾਣਾ ਜਾਣਦੀ ਆ, ਖਵਾਉਣਾ ਨਹੀਂ ਜਾਣਦੀ। ਘਰ ਤੇਰੇ ਆ ਮੈਂ ਕਿੰਨੀ ਦੇਰ ਦੀ ਆਈ ਹੋਈ ਆ, ਮੈਨੂੰ ਚਾਹ ਵੀ ਇੱਕ ਵਾਰੀ ਪੁੱਛੀ ਓ? ਜਸਵੀਰ ਭੈਣ ਜੀ ਸਿਰੇ ਤੇ ਕੋਈ ਕਮੇਟੀ ਲੈਣ ਆਇਆ, ਉਹਨਾਂ ਨੂੰ ਚਾਹ ਪੁੱਛੀ ਹੈ? ਕਦੀ ਵੀ ਨਹੀਂ ਤੂੰ ਪੁੱਛਣੀ, ਪੁੱਛਣੀ ਹੀ ਨਹੀਂ। ਬਸ ਇਹ ਕਹਿ ਦਿੰਦੀ ਆ ਮੈਂ ਬਣਾ ਦਿੰਨੀ ਆ, ਮੈਂ ਕਰ ਦਿੰਨੀ ਆ, ਮੈਂ ਉਹ ਕਰ ਦਿੰਨੀ ਆ, ਪਰ ਹੁੰਦਾ ਤੇ ਕੋਈ ਕੱਖ ਵੀ ਨਹੀਂ। ਤੇ ਕੱਲ ਨੂੰ ਜਦੋਂ ਵੋਟੀ ਵੀ ਆਵੇਗੀ ਨਾ, ਤੇ ਉਹਨੇ ਵੀ ਤੇਰੇ ਰੰਗਾਂ 'ਚ ਹੀ ਰੰਗ ਜਾਣਾ, ਉਹਨੇ ਵੀ ਕਿਸੇ ਨੂੰ ਨਹੀਂ ਪੁੱਛਣਾ। ਸਾਰੀ ਤੇਰੀ ਵੋਟੀ ਨੇ ਵੀ। ਤੂੰ ਹੁਣ ਕੀ ਵੰਨ ਸੋਨੇ ਮੂੰਹ ਬਣਾਉਣ ਡਿਆ ਜਿਹਦਾ ਮੈਨੂੰ ਖਾ ਹੀ ਜਾਣਾ ਈ।
ਉਹ ਆਂਟੀ ਬੱਸ ਕਰੋ।
ਉਹ ਚੁੱਪ ਕਰ ਵੇ ਤੂੰ।
ਤੁਸੀਂ ਕਿਵੇਂ ਬੋਲਣ ਦੇ ਜੇ?
ਬਸ ਕਰੋ। ਤੇ ਤੂੰ ਕਿਵੇਂ ਬੋਲਣ ਡਿਆ ਵਾ?
ਤੁਹਾਨੂੰ ਨਹੀਂ ਪਤਾ ਮੇਰੀ ਮੰਮੀ ਆ ਉਹ?
ਤੇ ਤੈਨੂੰ ਨੀ ਪਤਾ ਆਂਟੀ ਕੋਲ ਖਲੋਤੀ, ਤੂੰ ਮਾਂ ਨੂੰ ਕਿੱਦਾਂ ਬੋਲਦਾ ਪਿਆ ਵਾ? ਹੁਣ ਤੂੰ ਮੂੰਹ ਵੰਨ ਸੋਨੇ ਬਣਾ ਲੈ, ਮੇਰੇ ਯਾਰ ਦੋਸਤ ਆਣੇ ਆ, ਮੇਰੇ ਫਲਾਣਾ ਆਣਾ, ਤੇ ਬਾਜ਼ਾਰੋਂ ਖਵਾ ਦੇ ਲਿਆ ਕੇ। ਹੁਣ ਤੇਰੀ ਬੜੀ ਪੈਂਚ ਹੋਈ ਆ, ਤੇਰੀ ਮਾਂ ਦੀ ਬੇਇੱਜ਼ਤੀ ਹੋਣ ਡਈ ਆ, ਤੇ ਆ ਤੂੰ ਕੁੱਤਿਆਂ ਵਾਂਗ ਭੌਂਕੀ ਗਿਆ, ਭੌਂਕੀ ਗਿਆ ਮੈਂ। ਜਸਵੀਰ ਭੈਣ ਜੀ ਆਏ ਉਸ ਲਈ ਵੀ ਤੂੰ ਅੰਨਾ ਬੋਲਿਆ ਵਾ ਉਹਨਾਂ ਨੂੰ, ਤੇ ਹੁਣ ਵੀ ਤੂੰ ਅੰਨਾ ਬੋਲਦਾ ਪਿਆ। ਤੇ ਜੇ ਮੈਂ ਬੋਲ ਦਿੱਤਾ ਤੇ ਫਿਰ ਕੀ ਹੋਇਆ?
ਆਂਟੀ, ਉਹ ਮੇਰੀ ਮਾਂ ਵਾ, ਮੈਂ ਉਹਨਾਂ ਜਿੰਨਾ ਮਰਜ਼ੀ ਗੱਲ ਕਰਾਂ, ਜੋ ਮਰਜ਼ੀ ਬੋਲਾਂ, ਜਿੱਥੇ ਮਰਜ਼ੀ ਉਹਦੀ ਬੇਇੱਜ਼ਤੀ ਕਰਾਂ, ਤੁਸੀਂ ਕੌਣ ਹੁੰਦੇ ਇਹਨੂੰ ਕੁਝ ਕਹਿਣ ਵਾਲੇ?
ਵਾਹ ਤੇਰੇ, ਤੇਰੀ ਮਾਂ ਮੈਂ ਜਿੱਥੇ ਮਰਜ਼ੀ ਖਲੋ ਕੇ ਬੇਇੱਜ਼ਤੀ ਕਰਾਂ, ਘਰ 'ਚ ਤੇ ਬੇਇੱਜ਼ਤੀ ਕਰਦਾ, ਬਾਹਰ ਤੱਕ ਆਵਾਜ਼ਾਂ ਜਾਂਦੀਆਂ ਤੇਰੀਆਂ। ਤੇ ਜੇ ਤੂੰ ਬੇਇੱਜ਼ਤੀ ਕਰਦਾ, ਜੇ ਅਸੀਂ ਵੀ ਕਰ ਦਾਂਗੇ ਤੇ ਕੀ ਹੋ ਗਿਆ? ਕੋਈ ਫਰਕ ਨਹੀਂ ਪੈਂਦਾ। ਤੂੰ ਬਹੁਤਾ ਆਪਣੇ ਆਪ ਨੂੰ ਸਮਝੀ ਫਿਰਦਾ। ਅੱਜ ਨੂੰ ਤੂੰ ਉਹਨੂੰ ਅੱਧਾ ਬੋਲਦਾ ਵਾ, ਕੱਲ੍ਹ ਨੂੰ ਤੇਰੀ ਜਨਾਨੀ ਤੈਨੂੰ ਜਿੰਦਾ ਹੀ ਮਾਰ ਦੇਵੇਗਾ, ਫਿਰ ਤੈਨੂੰ ਤੂੰ ਜੀਣ ਨਹੀਂ ਦੇਣਾ। ਤੇ ਹੈ ਤੂੰ ਐਸੇ ਕੰਮ ਜੋਗੀ ਆ, ਛਿੱਤਰ ਹੀ ਖਾਣੇ ਤੂੰ ਸਾਰੀ ਉਮਰ ਬੱਚਿਆਂ ਕੋਲੋਂ। ਤੂੰ ਨਾ ਸੁਧਰੀ, ਥੋੜੀ ਜ਼ਬਾਨ ਚਲਾ, ਜਿੱਦਾਂ ਬਾਹਰ ਕਿੜ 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 ਕਰਦੇ ਆ, ਮੈਂ ਘਰ ਵੀ ਸਿੱਖ। ਵੇ ਸਾਹਿਲ, ਕੱਲ੍ਹ ਨੂੰ ਤੇਰੀ ਜਨਾਨੀ ਆ ਗਈ ਨਾ, ਜਿਸ ਤਰ੍ਹਾਂ ਤੂੰ ਤੇਰੇ ਤੇਰ ਤੇਰੇ ਤੇਰ ਤੇਰੇ ਤੇਰ ਕਰਦਾ ਨਾ ਮਾਂ ਆਪਣੀ ਨੂੰ, ਉਸੇ ਤਰ੍ਹਾਂ ਹੀ ਤੇਰੀ ਜਨਾਨੀ ਨੇ ਅੱਧੀ ਬੇਇੱਜ਼ਤੀ ਕਰਨੀ ਹੋ, ਤੇ ਫੇਰ ਕੀ ਕਰੇਗਾ? ਫੇਰ ਤੂੰ ਤੂੰ ਕੁਛ ਨਹੀਂ ਕਰ ਸਕਣਾ। ਉਹਨੇ ਕਹਿਣਾ ਫੇਰ ਕੀ ਆ, ਜੇ ਪੁੱਤਰ ਬੇਇੱਜ਼ਤੀ ਕਰਦਾ ਵਾ ਤੇ ਮੈਂ ਵੀ ਕਰ ਦਾਂਗੀ, ਕੀ ਫਰਕ ਪੈਣਾ? ਕੋਈ ਫਰਕ ਨਹੀਂ ਪੈਣਾ।
ਆਂਟੀ, ਪਰ ਘਰ ਦੀ ਗੱਲ ਤੇ ਹੋ ਰਿਹਾ, ਘਰ ਵਿੱਚ ਜਿਹੜਾ ਮਰਜ਼ੀ ਕੋਈ ਕੁਝ ਕਹਿ ਸਕਦਾ ਵਾ।
ਵਾਹ ਤੇਰੇ, ਤੇ ਜੇ ਘਰ ਦੇ ਵੀ ਕੁਛ ਨਹੀਂ ਜੋ ਮਰਜ਼ੀ ਕਰਨ, ਤੇ ਬਾਹਰ ਦੇ ਵੀ ਜੋ ਮਰਜ਼ੀ ਕਰਨ। ਜੇ ਘਰ ਦੇ ਨਹੀਂ ਨਾ ਇੱਜ਼ਤ ਕਰਨਗੇ ਤੇ ਬਾਹਰ ਦਿਆਂ ਨੇ ਤੇ ਬਿਲਕੁਲ ਹੀ ਨਹੀਂ ਕਰਨੀ। ਤੂੰ ਜਿਹੜਾ ਆਪਣੇ ਆਪ 'ਚ ਬਣੀ ਫਿਰਦਾ ਸ਼ਹਿਨਸ਼ਾਹ, ਥੋੜ੍ਹੀ ਅਕਲ ਕਰ। ਜੇ ਘਰ ਇੱਜ਼ਤ ਹੋਏਗੀ ਨਾ ਤੇ ਬਾਹਰ ਦੇ ਕਰਨਗੇ, ਤੇ ਘਰ ਰਿਸਪੈਕਟ ਬੰਦੇ ਦੀ ਹੋਏਗੀ ਨਾ ਤੇ ਰਿਸ਼ਤੇਦਾਰ ਕਰਨਗੇ। ਉਹਨਾਂ ਨੂੰ ਹੋਏਗਾ, ਉਹਨੇ ਕਹਿਣਾ ਫੇਰ ਕੀ ਹੋਇਆ, ਜੇ ਸਾਹਿਲ ਉਹਨਾਂ ਦਾ ਮੁੰਡਾ ਬੇਇੱਜ਼ਤੀ ਕਰ ਸਕਦਾ ਤੇ ਅਸੀਂ ਵੀ ਤਾਈ ਚਾਚੀ ਨੂੰ ਬੋਲ ਲਵਾਂਗੇ, ਤੇ ਉਹਦਾ ਕੀ ਵਿਗੜਨਾ ਵਾ? ਕੁਛ ਨਹੀਂ ਵਿਗੜਦਾ।
ਮੰਜੂ, ਤੂੰ ਬਿਲਕੁਲ ਠੀਕ ਕਹਿੰਦੀ ਹੈ। ਜਦੋਂ ਮੈਂ ਆਪਣੇ ਰਿਸ਼ਤੇਦਾਰਾਂ ਦੇ ਬੱਚਿਆਂ ਨੂੰ ਕਹਿੰਦੀ ਆ ਨਾ, ਆਪਣੇ ਮਾਂ-ਬਾਪ ਦੀ ਇੱਜ਼ਤ ਕਰਿਆ ਕਰੋ, ਉਹ ਕਹਿੰਦੇ, ਉਹ ਤਾਈ ਤੂੰ ਆਪਣਾ ਘਰ ਸਾਂਭ, ਆਪਣੇ ਪੁੱਤਰ ਨੂੰ ਅਕਲ ਸਿਖਾ ਪਹਿਲਾਂ ਜਾ ਕੇ, ਉਹ ਕਿਸ ਤਰ੍ਹਾਂ ਤੈਨੂੰ ਬੋਲਦਾ। ਮੇਰੀ ਨਾਲ ਹੀ ਲਾ ਦਿੰਦਾ, ਉਹ ਲਾ ਦਿੰਦੇ ਉੱਥੇ।
ਹੁਣ ਦੱਸ, ਹੁਣ ਦੱਸ, ਮੈਨੂੰ ਤੇ ਬੜੀ ਟੋਰ ਨਾਲ ਕਹਿ ਤਾ ਈ ਕਿ ਸਾਡੇ ਘਰ ਦੀ ਗੱਲ ਹੈ, ਤੇ ਤੇਰੇ ਘਰ ਦੇ ਤੇਰੀ ਮਾਂ ਦੀ ਇੰਨੀ ਬੇਇੱਜ਼ਤੀ ਕਰਦੇ ਤੇ ਤੂੰ ਲੋਕਾਂ ਕੋਲੋਂ ਕੀ ਕਰਨਾ ਇੱਜ਼ਤ ਹੋਵੇ?
ਹਾਂ,
ਤੇਰੇ ਘਰ ਦੀ ਤੇਰੀ ਮਾਂ ਦੀ ਇੱਜ਼ਤ ਨਹੀਂ ਕਰਦੇ ਤੇ ਬਾਹਰ ਦਿਆਂ ਨੇ ਕਿੱਥੋਂ ਕਰਨੀ? ਹੋ ਸ਼ਰਮ ਕਰ ਥੋੜੀ ਜਿੰਨੀ। ਘਰ 'ਚ ਬੰਦਾ ਇੱਜ਼ਤ ਕਰੇ ਨਾ ਤੇ ਬਾਹਰ ਦੇ ਆਪੇ ਕਰਦੇ ਆ।
ਇਹਨੂੰ ਤਾਂ ਬਥੇਰਾ ਸਮਝਾਨੀ, ਨਾ ਇਸ ਤਰ੍ਹਾਂ ਬੋਲਿਆ ਕਰ, ਆਇਆ ਗਿਆ ਹੀ ਦੇਖ ਲਿਆ ਕਰ, ਪਰ ਸਮਝਦਾ ਹੀ ਨਹੀਂ। ਹਰ ਵੇਲੇ ਬਚਪਨ ਬਚਪਨ ਥੋੜੀ ਚੰਗਾ ਲੱਗਦਾ।
ਤੇ ਤੇਰੇ ਮੈਂ ਕਹਿਣ ਡਈ ਇਹਦਾ ਵਿਆਹ ਕਰੋ, ਥੋੜੀ ਅਕਲ ਆਵੇ। ਬੋਲ, ਹੁਣ ਬੋਲਦਾ ਨਹੀਂ, ਹੁਣ ਡੁੰਨਵੱਟਾ ਬਣ ਗਿਆ ਮੈਂ। ਦੇ ਜਵਾਬ, ਹੈ ਜਵਾਬ?
ਉਹ ਬਸ ਬਥੇਰਾ ਸੁਣਾ ਲਿਆ ਤੁਸੀਂ ਮੈਨੂੰ ਹੁਣ।
ਤੇ ਇਹੋ ਜਿਹੇ ਬੱਚੇ ਬੱਚੇ ਹੋਣ ਨਾ ਤੇ ਸਿਆਣਾ ਸੁਣਾਉਣਾ ਹੀ ਪੈਂਦਾ ਵਾ।
ਸਹੀ ਗੱਲ ਹੈ। ਇਹੋ ਜਿਹੇ ਬੱਚੇ ਹੋਣ, ਇਹੋ ਜਿਹੇ ਬੱਚੇ ਹੋਣ ਤੇ ਉਹਨਾਂ ਨੂੰ ਸੁਣਾਉਣਾ ਹੀ ਚਾਹੀਦਾ ਵਾ।
ਤੇ ਹੁਣ ਮੈਸੇਜ ਦੇ ਸਾਰਿਆਂ ਨੂੰ, ਉਹਨੂੰ ਜੁੱਤੀਆਂ ਵੱਜਣੀਆਂ ਚਾਹੀਦੀਆਂ ਇਹੋ ਜਿਹੇ ਬੱਚਿਆਂ ਨੂੰ।
ਆ ਜਾਓ ਆਂਟੀ ਤੁਸੀਂ ਵੀ ਇੱਥੇ ਤੇ ਮੈਸੇਜ ਦਿਓ।
ਆਓ ਜੀ ਆਓ।
ਇਹ ਸਾਡੇ ਕੋਲ ਮੈਸੇਜ ਕਲੀਅਰ ਨਹੀਂ ਹੋਣਾ। ਆਂਟੀ ਤੁਸੀਂ ਆ ਜਾਓ ਤੇ ਮੈਸੇਜ ਦੇ ਲਓ।
ਮੈਸੇਜ ਕਲੀਅਰ ਕਿਉਂ?
ਮੈਸੇਜ ਤੇ ਕਲੀਅਰ ਤੁਸੀਂ ਦੇ ਸਕਦੇ ਜੇ।
ਚਲੋ ਆ ਜਾਓ।
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਕੀ ਹਾਲ ਚਾਲ ਹੈ? ਉਮੀਦ ਹੈ ਕਿ ਸਾਰੀ ਫੈਮਿਲੀ ਠੀਕ ਠਾਕ ਹੋਏਗੀ। ਮੇਰਾ ਅੱਜ ਕੋਈ ਕੰਮ ਕਰਨ ਦਾ ਵਿਚਾਰ ਨਹੀਂ ਸੀਗਾ, ਬਿਲਕੁਲ ਰਿਲੈਕਸ ਹੋ ਕੇ ਬੈਠੀ ਸੀ।
ਹਾਂ, ਫਿਰ ਫਿਰ ਵੀ ਹੋ ਹੀ ਗਿਆ, ਕਰਨਾ ਸੀ।
ਨਹੀਂ, ਅੱਜ ਬਾਬੇ ਦਾ ਜਨਮ ਦਿਹਾੜਾ ਸੀ, ਕੰਮ ਕਰਨਾ ਹੀ ਕਰ।
ਹਾਂ
ਹਾਂ, ਅੱਜ ਆਪਾਂ ਖਾਣਾ ਸਾਰਿਆਂ ਨੇ ਖਾਧਾ, ਆਪਾਂ ਸੋਚਿਆ ਕਿ ਇੱਕ ਦਿਨ ਛੁੱਟੀ ਦਾ ਕਰੀਏ।
ਤੁਸੀਂ ਇਹ ਵੀ ਦੱਸੋ ਨਾ ਕੀ ਕੀ ਖਾਧਾ ਵਾ।
ਇਹ ਤੁਸੀਂ ਦੱਸੋਗੇ ਸਬਜ਼ੀ?
ਹਾਂਜੀ।
ਅਸੀਂ ਖਾਧੇ ਜੇ ਮਟਰ ਪਨੀਰ,
ਮਟਰ ਪਨੀਰ,
ਹਾਂ, ਦੂਸਰਾ
ਹੋਰ ਚਾਵਲ ਮਟਰਾਂ ਵਾਲੇ, ਮਿੱਠੇ ਚਾਵਲ, ਦਹੀਂ ਪਕੌੜੀਆਂ, ਗਾਜਰਾਂ ਆਲੂ ਮਟਰ, ਨਾਲ ਰੋਟੀ, ਹੋਰ ਕੁਛ ਤਾਂ ਨਹੀਂ, ਸਲਾਦ।
ਪਕੌੜੀਆਂ, ਗਾਜਰ ਮਟਰ, ਸਲਾਦ ਸਲਾਦ।
ਚਲੋ ਜੀ।
ਤੇ ਚਾਹ ਦੀ ਵਾਰੀ ਹੁਣ ਵੀਡੀਓ ਤੋਂ ਬਾਅਦ।
ਤੇ ਕੰਮ ਕਰਨ ਦਾ ਕੋਈ ਵਿਚਾਰ ਨਹੀਂ ਸੀਗਾ, ਤੇ ਫਿਰ ਭੈਣ ਜੀ ਕਹਿੰਦੇ ਕਿ ਨਹੀਂ ਜੀ, ਕੰਮ ਕਰਨਾ ਹੈ, ਭਾਵੇਂ ਛੋਟੀ ਜਿਹੀ ਵੀਡੀਓ ਬਣਾਈਏ ਪਰ ਬਣਾ ਕੇ ਪਾਉਂਦੇ ਆ।
ਹਾਂਜੀ।
ਤੇ ਸੁਰਜੀਤ ਭੈਣ ਜੀ ਆਏ ਨਹੀਂ ਕਿਉਂਕਿ ਉਹਨਾਂ ਨੂੰ ਕੋਈ ਕੰਮ ਸੀ, ਤੇ ਉਹ ਕਹਿੰਦੇ ਮੈਂ ਨਹੀਂ ਆਵਾਂਗੀ, ਕੋਈ ਗੱਲ ਨਹੀਂ, ਮੇਰਾ ਤੁਸੀਂ ਰੱਖ ਲਿਓ, ਮੈਂ ਕੱਲ੍ਹ
ਆਹ
ਹਾਂ
ਖਾ ਲਾਂਗੀ।
ਬਿਲਕੁਲ ਬਿਲਕੁਲ
ਤੇ ਚਲੋ ਜੀ, ਖਾਣਾ ਤੇ ਰੋਜ਼ ਚੱਲਦਾ ਰਹਿੰਦਾ। ਅੱਜ ਦੀ ਸਟੋਰੀ 'ਚ ਇਹ ਵਿਖਾਇਆ ਗਿਆ ਹੈ ਕਿ ਜਿਹੜੇ ਬੱਚੇ ਆਪਣੇ ਮਾਪਿਓ ਦੀ ਘਰ ਇੱਜ਼ਤ ਨਹੀਂ ਕਰਦੇ, ਬਾਹਰ ਉਹਨਾਂ ਦੀ ਇੱਜ਼ਤ ਨਹੀਂ ਹੁੰਦੀ।
ਹਾਂ ਬਸ। ਹਾਂ
ਬਿਲਕੁਲ ਜੀ,
ਭੈਣ ਜੀ, ਬਾਹਰ ਕੁਝ ਪਲ ਵਾਸਤੇ ਤੁਹਾਡੀ ਕੋਈ ਇੱਜ਼ਤ ਕਰੇਗਾ ਨਾ, ਤੇ ਨਾਲ ਹੀ ਤੁਹਾਨੂੰ ਭੈਣ ਜੀ ਪਤਾ ਕੀ ਕਹੂਗਾ?
ਪਰ ਉਹ ਨਹੀਂ ਹੋਣੀ। ਆਹ ਮੈਂ ਵੀ ਤੁਹਾਡਾ ਪੋਤੀ
ਆਂਟੀ ਜੀ ਕੋਈ ਨਹੀਂ, ਮੈਂ ਵੀ ਤੁਹਾਡਾ ਪੋਤੀ ਹਾਂ,
ਹਾਂ,
ਹਾਂ।
ਹਨਾ, ਮਾਸੀ ਜੀ ਮੈਂ ਵੀ ਤੁਹਾਡਾ। ਪਰ ਭਾਜੀ ਨੇ ਜੋ ਕੀਤਾ ਗਲਤ ਕੀਤਾ।
ਗਲਤ ਕੀਤਾ।
ਤੇ ਇਹ ਜਿਹੜੇ ਬੱਚੇ ਇਸ ਤਰ੍ਹਾਂ ਆਪਣੀਆਂ ਮਾਵਾਂ ਨੂੰ ਬੋਲਦੇ ਆ, ਤੇ ਨਹੀਂ ਬੋਲਣਾ ਚਾਹੀਦਾ।
ਨਹੀਂ ਬੋਲਣਾ ਚਾਹੀਦਾ,
ਵੇਖੋ, ਅੱਜ ਤੁਸੀਂ ਆਪਣੀ ਮਾਂ ਨੂੰ ਇਸ ਤਰ੍ਹਾਂ ਬੋਲਦੇ ਜੇ, ਕੱਲ੍ਹ ਨੂੰ ਜਦੋਂ ਤੁਹਾਡੀ ਜਨਾਨੀ ਆਈ ਨਾ, ਉਹ ਇਸ ਤਰ੍ਹਾਂ ਬੋਲੀ ਨਾ, ਫਿਰ ਉਸ ਗੱਲ ਦਾ ਕਲੇਸ਼ ਹੋਣਾ ਜੇ।
ਉਹ ਬਰਦਾਸ਼ਤ ਨਹੀਂ ਹੋਣਾ, ਉਹ ਬਰਦਾਸ਼ਤ ਨਹੀਂ ਹੋਣਾ।
ਕਲੇਸ਼ ਨਾ।
ਉਹਨੇ ਕਹਿਣਾ ਤੂੰ ਕਿਉਂ ਬੋਲਦਾ?
ਹਾਂ
ਉਹਨੇ ਕਿਹਾ ਤੂੰ ਵੀ ਤਾਂ ਆਪਣੀ ਮਾਂ ਨੂੰ ਅੱਧਾ ਹੀ ਬੋਲਦਾ ਪਿਆ ਵਾ।
ਹਾਂ, ਆਂਢ ਗੁਆਂਢ ਬੋਲਣਗੇ ਤਦ ਵੀ ਬੁਰਾ
ਜਿੱਦਾਂ ਹੁਣ ਪੜੋਸ
ਭੈਣ ਜੀ ਬੋਲਦੇ ਆ, ਉਹ ਮੁੰਡੇ ਨਾਲ ਹੀ ਲੜਾਈ ਹੋ ਪਊਗੀ।
ਲੱਗਦਾ। ਬੋਲਦੇ ਆ।
ਉਹ ਜਾ ਪਹਿਲਾਂ ਅਕਲ ਤੇ ਸਿੱਖਿਆ ਮਾਂ ਨੂੰ ਕਿਸ ਤਰ੍ਹਾਂ ਬੁਲਾਨਾ।
ਹਾਂ, ਹੋਰ ਕੀ। ਹਾਂ, ਕਿਸ ਤਰ੍ਹਾਂ ਬੁਲਾਨਾ।
ਜਿਸ ਮਾਂ ਨੇ ਤੁਹਾਨੂੰ ਨੌ ਮਹੀਨੇ ਕੁੱਖ 'ਚ ਰੱਖਿਆ ਹੈ ਨਾ, ਤੁਹਾਡਾ ਮਲ ਮੂਤਰ ਸਾਰਾ
ਨੌ ਮਹੀਨੇ
ਕਰਤਾ
ਸਾਂਭਿਆ ਉਹਨੇ, ਤੇ ਅੱਜ ਉਹ ਤੁਸੀਂ ਮਾਂ ਨੂੰ ਇਸ ਤਰ੍ਹਾਂ ਬੋਲੋ ਹੈ ਨਾ, ਤੇ ਉਹ ਚੀਜ਼ ਨਹੀਂ ਚੰਗੀ ਲੱਗਦੀ ਜੀ।
ਅੱਜ ਯਾਰ ਦੋਸਤ ਦੇ ਆਣੇ ਆ ਤੇ ਕਹਤਾ ਯਾਰ ਦੋਸਤ ਆਣੇ ਬਣਾਓ, ਤੇ ਕੱਲ ਨੂੰ ਜਨਾਨੀ ਆ ਗਈ ਨਾ, ਕਹਿਣਾ ਬਾਜ਼ਾਰੋਂ ਹੀ ਲੈ ਆਨੇ ਆ, ਤੂੰ ਥੱਕੀ ਪਈ ਆ, ਤੂੰ ਸੌਂ
ਬਣਾ। ਆਹੋ, ਫਿਰ ਕਹਿ ਤੂੰ
ਪਤਾ ਕੀ
ਜਾ ਜਾ ਕੇ ਆਰਾਮ ਨਾਲ।
ਬੈਠਾ।
ਭੈਣ ਜੀ, ਜਦੋਂ ਆਪਾਂ ਯਾਰਾਂ ਦੋਸਤਾਂ ਸਾਹਮਣੇ, ਆਂਢ ਗੁਆਂਢ ਸਾਹਮਣੇ ਆਪਣੀ ਮਾਂ ਨੂੰ ਰਿਸਪੈਕਟ ਨਹੀਂ ਦਿੰਦੇ, ਤੇ ਉਦੋਂ ਫਿਰ ਉਹ ਵੀ ਨਹੀਂ ਦੇਣਗੇ।
ਉਹ
ਉਹ ਦੇਣੀ ਨਹੀਂ, ਬਿਲਕੁਲ ਨਹੀਂ ਦੇਣੀ
ਪਹਿਲਾਂ
ਦੇਣੀ ਨਹੀਂ, ਕਿਸੇ ਨੇ ਦੇਣੀ।
ਉਹਨਾਂ ਨੇ
ਨਾ ਭੈਣ ਜੀ ਆਪਾਂ ਛੋਟੇ ਹੁੰਦੇ ਸੀ, ਅੱਜ ਕੱਲ੍ਹ ਤਾਂ ਚਲੋ ਕੁਝ ਘਰਾਂ 'ਚ ਸ਼ਾਇਦ ਬੱਚੇ ਕਰਦੇ ਹੋਣਗੇ, ਸਾਡੇ ਪੇਰੈਂਟਸ ਇਹੋ ਹੁੰਦਾ ਸੀ, ਬਾਹਰੋਂ ਕੋਈ ਆਇਆ ਨਾ ਤੇ ਚੇਚਾ ਅੰਦਰ ਬੱਚੇ ਨੂੰ ਕਹਿ ਜਾਣਾ, ਬੇਟਾ ਬਾਹਰ ਜਾਓ,
ਹਾਂ,
ਬਾਹਰ।
ਆਂਟੀ ਹੈ, ਜਾ ਕੇ ਸਤਿ ਸ੍ਰੀ ਅਕਾਲ ਬੁਲਾ ਕੇ ਆਓ,
ਬੁਲਾ ਕੇ ਆਓ।
ਤੇ ਬੁਲਾਈ ਦਾ ਵੀ ਸੀ,
ਬੁਲਾਈ ਦੀ ਸੀ।
ਤੇ ਬੁਲਾਈ ਦਾ ਵੀ ਸੀ,
ਤੇ ਅੱਜ ਕੱਲ੍ਹ ਆਂਦੇ ਹੀ ਨਹੀਂ।
ਹਾਂ
ਹੈ ਨਾ। ਅੱਜ ਕੱਲ੍ਹ ਮੰਮੀ ਕਹਿਣਾ ਸ਼ੁਰੂ ਹੋ ਗਏ, ਪਹਿਲਾਂ ਮੰਮੀ ਜੀ,
ਹਾਂ।
ਮੋਮ
ਹਰ ਬੱਚਾ ਮੋਮ ਤੇ ਚਲੋ ਹੋ ਗਿਆ, ਮੰਮੀ ਜੀ ਰਿਸਪੈਕਟ ਨਾ ਕਰਦੇ ਸੀ।
ਹੂੰ। ਹਾਂ।
ਤੇ ਲੇਕਿਨ ਚਲੋ ਜੀ, ਰਿਸਪੈਕਟ ਤਦ ਹੀ ਚੰਗੀ ਲੱਗਦੀ ਹੈ ਕਿ ਜੇ ਤੁਸੀਂ ਰਿਸਪੈਕਟ ਕਰਨ ਦੇ ਕਾਬਿਲ ਹੋਵੋ, ਤੇ ਆਪਣੀਆਂ ਮਾਵਾਂ ਦੀ ਇੱਜ਼ਤ ਕਰੋ ਸਾਰੇ ਜਣੇ। ਕਿਉਂ ਸਾਹਿਲ, ਕਰਨੀ ਚਾਹੀਦੀ ਕਿ ਨਹੀਂ ਚਾਹੀਦੀ?
ਸਹੀ ਗੱਲ ਆ। ਮੇਨ ਗੱਲ ਇਹ ਨਹੀਂ ਆ ਕਿ ਤੁਸੀਂ ਘਰ ਦੇ ਵਿੱਚ ਇੱਦਾਂ ਟੁੱਟ ਟੁੱਟ ਪਾਓ ਤੇ ਬਾਹਰ ਹਨਾ ਜੀ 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 ਕਰਦੇ ਰਹੋ।
ਜੀ ਜੀ ਕਰੋ,
ਹੂੰ
ਤੇ ਜੇ ਤੁਸੀਂ ਰਿਸਪੈਕਟ ਕਰਨੀ ਆ, ਸਭ ਤੋਂ ਪਹਿਲਾਂ ਆਪਣੇ ਘਰਦਿਆਂ ਦੀ ਰਿਸਪੈਕਟ ਕਰੋ।
ਹੂੰ।
ਬਿਲਕੁਲ ਬਿਲਕੁਲ ਜੀ।
ਇੱਜ਼ਤ ਦਵੋਗੇ ਤੇ ਇੱਜ਼ਤ ਲਵੋਗੇ।
ਜੇ ਤੁਸੀਂ ਆਪਣੇ ਘਰਦਿਆਂ ਦੀ ਰਿਸਪੈਕਟ ਨਹੀਂ ਕਰੋਗੇ ਕਿਸੇ ਸਾਹਮਣੇ, ਤੇ ਉਵੇਂ ਹੀ ਆ ਫਿਰ।
ਭੈਣ ਜੀ
ਜੇ ਤੁਸੀਂ ਨਹੀਂ ਕਰਦੇ ਪਏ, ਹਾਂ,
ਜਿਸ ਤਰ੍ਹਾਂ ਮੈਂ ਬੋਲਨੀ ਆ ਇਹਨਾਂ ਨੂੰ।
ਹਾਂ।
ਜਿਵੇਂ ਤੁਸੀਂ ਨਹੀਂ ਕਰਦੇ ਪਏ ਤੇ ਉਵੇਂ ਕਿਸੇ ਨੇ ਨਹੀਂ ਕਰਨਾ। ਉਹਨਾਂ ਨੇ ਪਤਾ ਕੀ ਕਹਿਣਾ ਵਾ?
ਕਿਸ
ਜੇ ਤੁਸੀਂ ਉਹਨਾਂ ਨੂੰ ਕਹੋਗੇ ਪੁੱਠਾ, ਜਿਵੇਂ ਹੁਣ ਮੈਨੂੰ ਆਂਟੀ ਨੇ ਕਿਹਾ, ਚੱਲ ਵੇ ਚੱਲ, ਪਹਿਲਾਂ ਤੂੰ ਇੱਜ਼ਤ ਕਰਨੀ ਸਿੱਖ,
ਹੂੰ
ਹਾਂ, ਸਮਝਾਈ।
ਫਿਰ ਤੂੰ ਮੈਨੂੰ ਸਮਝਾਈ।
ਹੂੰ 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 ਹੂੰ
ਕਿ ਆ ਜਿਵੇਂ ਹੁਣ ਮੈਂ ਕਿਹਾ ਸੀ ਕਿ ਆਂਟੀ ਤੁਸੀਂ ਕੌਣ ਹੁੰਦੇ ਜੇ ਕੁਝ ਬੋਲਣ ਵਾਲੇ, ਹਨਾ, ਤੇ ਉਹਨਾਂ ਨੇ ਉਸੇ ਟਾਈਮ ਮੈਨੂੰ ਪੁਆਇੰਟ ਮਾਰਤਾ ਕਿ ਤੂੰ ਕੌਣ ਹੁੰਦਾ ਵਾ, ਹਨਾ, ਮੈਨੂੰ ਸਮਝਾਉਣ
ਹੂੰ ਹਾਂ,
ਮੈਨੂੰ ਸਮਝਾਣਾ
ਵਾਲਾ, ਸਭ ਤੋਂ ਪਹਿਲਾਂ ਤੂੰ ਆਪਣੇ ਆਪ ਨੂੰ ਸਮਝਾ ਕਿ ਕਿਵੇਂ ਰਿਸਪੈਕਟ ਕਰੀਦੀ ਆਪਣੀ ਮੰਮੀ ਦੀ।
ਸਮਝਾ।
ਆ, ਪਹਿਲਾਂ ਤੂੰ ਆਪ ਅਕਲ ਸਿੱਖ।
ਤੇ ਹਾਂ
ਮੇਰੇ ਹਿਸਾਬ ਨਾਲ ਵੈਸੇ ਪਤਾ ਕੀ ਚਾਹੀਦਾ, ਜੇ ਮੈਂ ਸੱਚੀ ਦਿਲ ਦੀ ਗੱਲ ਦੱਸਾਂ, ਮਾਵਾਂ ਨੂੰ ਇਹ ਚਾਹੀਦਾ ਕਿ ਜਦੋਂ ਬੱਚਾ ਆਵੇ ਨਾ ਕੰਮ ਤੋਂ, ਆਪਣਾ ਮੂੰਹ
ਹਾਏ,
ਹੂੰ
ਹੱਥ ਧੋਵੇ, ਆ ਕੇ ਮਾਂ ਕੋ ਬਵੇ ਦੋ ਮਿੰਟ, ਕੁਝ ਨਹੀਂ ਮਾਵਾਂ ਦੇ ਪੈਰਾਂ ਨੂੰ ਮਾੜਾ ਜਿਹਾ ਨੱਪ ਹੀ ਦੇਣਾ
ਹਾਂ
ਮਾਂ ਨੇ ਕਿੰਨੀਆਂ ਅਸੀਸਾਂ ਦੇਣੀਆਂ,
ਸਹੀ ਗੱਲ ਆ, ਸਹੀ ਗੱਲ ਆ।
ਕਿੰਨੀਆਂ ਅਸੀਸਾਂ ਨਿਕਲਦੀਆਂ ਅੰਦਰੋਂ।
ਬਸ ਇਹ ਚ।
ਇਹ ਮਾਂ
ਤੇ ਮਾਂ ਭਾਵੇਂ ਆਪਣੀ ਜਾਨ ਵੀ ਕੱਢ ਕੇ ਬੱਚੇ ਨੂੰ ਦੇ ਦੇਵੇ ਉਸ ਵੇਲੇ।
ਹਾਂ,
ਸਹੀ ਗੱਲ ਆ, ਜੇ ਆਪਾਂ ਇੰਨੇ ਵੱਡੇ ਹੋਏ ਨਾ ਤਾਂ ਮਾਵਾਂ ਦੀਆਂ ਅਸੀਸਾਂ ਦੇ ਨਾਲ ਹੀ ਇੱਦਾਂ ਹੋਏ ਆ, ਹਨਾ। ਇਹ ਨਹੀਂ ਕਿ ਜਦੋਂ ਵਿਆਹ ਹੋ ਜਾਂਦਾ ਬੰਦੇ ਨੂੰ ਬਦਲ ਜਾਣਾ ਚਾਹੀਦਾ ਵਾ, ਅਤੇ ਆਪਣੇ ਪੇਰੈਂਟਸ ਵਾਸਤੇ ਜ਼ਰੂਰ ਟਾਈਮ ਕੱਢਣਾ ਚਾਹੀਦਾ ਅਤੇ ਉਹਨਾਂ ਦੀ ਰਿਸਪੈਕਟ ਸਾਰੀ ਜ਼ਿੰਦਗੀ ਕਰਨੀ ਚਾਹੀਦੀ ਆ। ਆਪਾਂ ਜਿੰਨੀ ਰਿਸਪੈਕਟ ਕਰੀਏ ਨਾ, ਹੈ ਨਾ, ਉਨੀ ਥੋੜ੍ਹੀ ਆ, ਕਿਉਂਕਿ ਇੰਨੀ ਦੇਰ ਉਹਨਾਂ ਨੇ ਸਾਨੂੰ ਸਾਂਭਿਆ, ਇੰਨੇ ਵੱਡੇ ਕੀਤਾ ਇਸ ਮੁਕਾਮ 'ਤੇ ਕਿ ਅੱਜ ਆਪਾਂ ਹਾਂ ਆਪਣਾ ਹੁਣ ਖਾਣ ਕਮਾਉਣ ਲੱਗ ਪਏ ਹਾਂ, ਹੈ ਨਾ, ਆਪਣੇ ਆਪ ਨੂੰ ਸਾਂਭਣ ਲੱਗ ਪਏ ਹਾਂ। ਉਹਨਾਂ ਨੇ ਇੰਨਾ ਵੱਡਾ ਸਾਨੂੰ ਕੀਤਾ, ਸਭ ਤੋਂ ਪਹਿਲਾਂ ਤੁਹਾਨੂੰ ਉਹਨਾਂ ਦੀ ਰਿਸਪੈਕਟ ਜ਼ਰੂਰ ਕਰਨੀ ਚਾਹੀਦੀ ਆ।
ਪਰ ਆਪਾਂ ਇਹੜਾ ਰੋਲ ਸਾਹਿਲ ਨੂੰ ਦਿੱਤਾ ਨਾ ਭੈਣ ਜੀ, ਆਏ ਭੈਣ ਜੀ ਇਮੋਸ਼ਨਲ ਹੋ ਗਏ।
ਨਹੀਂ ਨਹੀਂ ਨਹੀਂ, ਸਹੀ ਗੱਲ ਹੈ, ਬੱਚੇ ਨੂੰ ਬੰਦਾ ਪਾਲਦਾ
ਗੱਲ
ਹਾਂ
ਅੱਛਾ, ਇਹਦੇ ਵਿੱਚ ਭੈਣ ਜੀ ਆਪਾਂ ਸਾਹਿਲ ਨੂੰ ਇਹ ਰੋਲ ਦਿੱਤਾ ਨੈਗੇਟਿਵ, ਹਨਾ, ਪਰ ਸਾਹਿਲ
ਪੋਸਦਾ ਕਰਦਾ ਵਾ,
ਹੂੰ
ਸੱਚੀ ਗੱਲ ਦੱਸੀਏ ਕਿ ਆਪਣੀ ਮੰਮੀ ਦੀ ਬਹੁਤ ਜ਼ਿਆਦਾ ਇੱਜ਼ਤ ਕਰਦਾ ਜੇ।
ਇਹੋ ਜਿਹਾ ਨਹੀਂ ਹੈਗਾ।
ਇਹ ਜਿੱਥੇ ਮਰਜ਼ੀ ਹੋਵੇ, ਇਹਦੀ ਮੰਮਾ ਦਾ ਫੋਨ
ਹੂੰ
ਬਸ ਬਸ, ਉਹਨੇ ਭੱਜ ਜਾਣਾ ਉਸ
ਆ ਜਾਣਾ, ਬਸ
ਹੂੰ
ਵੇਲੇ।
ਇਹਨੇ ਭੱਜ ਜਾਣਾ ਹੈਗਾ।
ਦੇਖੋ ਵੀ ਅਵੀ ਸਾਹਿਲ ਤੇ ਮੇਰੇ ਬੇਟੇ ਦਾ ਨਾਮ ਵੀ ਸਾਹਿਲ ਆ, ਦੋਨੇ ਸੇਮ ਇੱਕੋ ਜਿਹੇ ਆ।
ਹਾਂ, ਉਹਦਾ ਵੀ ਸੇਮ ਹੀ ਆ, ਸੇਮ ਸੇਮ ਹੀ ਆ। ਜਰਾ ਕਿ ਭੈਣ ਜੀ ਫੋਨ ਆ ਜਾਂਦਾ ਨਾ, ਇਹਨੇ ਆਪਣੀ ਮੰਮੀ ਦੇ ਨਾਮ ਤੇ ਮਾਈ ਵਰਲਡ, ਹੈ ਨਾ।
<laughs> ਸਹੀ ਗੱਲ ਹੈ ਜੀ।
ਚਲੋ ਕਿੰਨੀ ਖੁਸ਼ੀ ਹੁੰਦੀ ਆ ਜਦੋਂ
ਖੁਸ਼ੀ ਹੁੰਦੀ।
ਹੂੰ
ਬੱਚਾ ਇੱਕ ਮਾਂ ਨੂੰ ਇੱਜ਼ਤ ਦਿੰਦਾ।
ਹੂੰ
ਚਲੋ ਜੀ, ਗੱਲਾਂ ਤੇ ਲੰਬੀਆਂ ਹੁੰਦੀਆਂ ਰਹਿਣੀਆਂ।
ਤੇ ਇੱਥੇ ਆਪਾਂ ਇਹ ਮੈਸੇਜ ਦੇਣਾ ਸੀ ਕਿ ਜਿਵੇਂ ਦੀ ਗਲਤੀ ਮੈਂ ਕੀਤੀ ਆ ਉਵੇਂ
ਕੋਈ ਨਾ ਕਰੇ।
ਕੋਈ ਨਾ ਕਰੇ,
ਦੀ ਗਲਤੀ ਕੋਈ ਨਾ ਕਰੋ, ਠੀਕ ਆ। ਆਪਣੇ ਪੇਰੈਂਟਸ ਦੀ ਰਿਸਪੈਕਟ ਕਰੋ ਅਤੇ ਜੇ ਤੁਸੀਂ ਉਹਨਾਂ ਦੀ ਰਿਸਪੈਕਟ ਕਰੋਗੇ ਨਾ, ਤੁਸੀਂ ਬਹੁਤ ਅੱਗੇ ਜਾਓਗੇ, ਅਤੇ ਜੇ ਉਹਨਾਂ ਦੀ ਰਿਸਪੈਕਟ ਨਹੀਂ ਨਾ ਕਰੋਗੇ, ਤੁਸੀਂ ਭਾਵੇਂ ਸ਼ਹਿਨਸ਼ਾਹ ਬਣ ਜਾਓ ਅਤੇ ਉਹ ਤੁਹਾਡਾ ਕਮਾਇਆ ਜ਼ੀਰੋ ਆ
ਬਿਲਕੁਲ ਜੀ ਬਿਲਕੁਲ।
ਰੱਬ ਨੂੰ
ਉਹ।
ਰੱਬ ਨੂੰ ਨਹੀਂ ਮੰਨਿਆ ਜਾਂਦਾ,
ਮੰਨਿਆ ਕੋਈ ਫਾਇਦਾ ਨਹੀਂ।
ਹਾਂ
ਫਾਇਦਾ ਹੀ ਨਹੀਂ।
ਉਹ ਨਹੀਂ ਹੁੰਦਾ। ਕਹਿੰਦੇ ਜਿੱਦਾਂ ਮਾਂ ਸੁਖੀ
ਸਹੀ ਗੱਲ ਆ।
ਹਾਂ, ਜੱਗ ਸੁ
ਉਹਦੇ ਜੱਗ ਸੁਖੀ।
ਕਹਿੰਦੇ ਆ ਨਾ ਕਿ ਰੱਬ ਘਰ ਘਰ ਨਹੀਂ ਜਾ
ਐਵੇਂ ਕਹਿੰਦੇ।
ਹਾਂ,
ਸਕਦਾ ਸੀ ਅਤੇ ਉਹਨੇ ਤਾਂਹੀਓ ਮਾਂ ਬਣਾਈ, ਅਤੇ ਇਸੇ ਕਰਕੇ ਜੇ ਤੁਸੀਂ ਮਾਂ ਨੂੰ ਖੁਸ਼ ਰੱਖ ਲਿਆ, ਮਤਲਬ ਤੁਸੀਂ ਰੱਬ ਨੂੰ ਖੁਸ਼ ਰੱਖ
ਹਾਂ, ਮਾਂ ਬਣਾ।
ਰੱਬ ਨੂੰ ਖੁਸ਼ ਨੇ।
ਲਿਆ।
ਦੇਖੋ ਜੀ, ਕਹਿੰਦੇ ਮਾਂ ਦੇ ਪੈਰਾਂ ਥੱਲੇ ਜੰਨਤ ਹੁੰਦੀ ਹੈ ਸਭ ਕੁਛ।
ਹਾਂ ਅਤੇ
ਹਾਂ,
ਬਿਲਕੁਲ ਜੀ।
ਇੱਦਾਂ ਹੀ ਆਪਾਂ ਇੱਕ ਛੋਟਾ ਜਿਹਾ ਮੈਸੇਜ ਤੁਹਾਨੂੰ ਦਿੱਤਾ ਵਾ ਕਿ ਆਪਣੇ ਪੇਰੈਂਟਸ ਦੀ ਜ਼ਰੂਰ ਰਿਸਪੈਕਟ ਕਰੋ, ਅਤੇ ਜੇ ਤੁਹਾਨੂੰ ਸਾਡੀ ਵੀਡੀਓ ਲਾਈ ਵਧੀਆ ਲੱਗੀ ਹੋਵੇ ਤਾਂ ਉਹਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ।
ਅੱਛਾ।
ਅਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।